ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਨੇੜੇ ਇਹ ਭਦੌੜ ਦੇ ਵੀ ਰਹਿ ਜਾਂਦਾ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਹੁਤ ਵੀਡੀਓ ਬਣਾਈਆਂ, ਗਿਣਤੀ ਨਹੀਂ ਕਰ ਸਕਦੇ ਇੰਨੀਆਂ ਕੁ ਵੀਡੀਓ ਇਸ ਵੀਰ ਕੋਲੋਂ ਵੀ ਬਣਾਈਆਂ। ਵਪਾਰ ਦਾ ਕੰਮ ਹੈ ਤੇ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਅੱਜ ਪਹਿਲਾ ਸੂਆ ਜਾਂ ਦੂਜੇ ਸੂਏ ਦੀਆਂ ਗਾਵਾਂ ਵਹਿੜਾਂ ਜਿਹੜੀਆਂ ਬਾਈ ਕੋਲ ਵਿਕਰੀ ਵਾਲੀਆਂ ਮੌਜੂਦ ਹੈ। ਨਗ ਜਿਹੜੇ ਉਹ ਸਾਰੇ ਤੁਹਾਨੂੰ ਵੀਡੀਓ 'ਚ ਦਿਖਾ ਦੂੰਗਾ ਜਿਹੜੇ ਇਸ ਟਾਈਮ ਵਿਕਰੀ ਵਾਲੇ ਇੱਥੇ ਅਵੇਲੇਬਲ ਹੈ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਕਰਿਓ ਫੁੱਲ, ਤੁਹਾਡਾ ਹੱਕ ਬਣਦਾ। ਖਰੀਦਿਓ ਆਪਦੀ ਸਮਝ ਨਾਲ, ਦੁੱਧ ਦਾ ਹਿਸਾਬ ਤੁਸੀਂ ਲਾ ਸਕਦੇ ਹੁੰਦੇ ਆ, ਜਿਹੜੇ ਤਰੀਕੇ ਦੀ ਤੁਹਾਡੀ ਸੇਵਾ ਹੈ ਉਦਾਂ ਦਾ ਕੋਈ ਵੀ ਭਰਾ ਚੋ ਸਕਦਾ ਹੁੰਦਾ, ਉਹ ਤੁਹਾਡੀ ਸਾਂਭ ਸੰਭਾਲ ਹੋਊਗੀ।
ਆ ਜਾਓ,
ਆਓ ਸ਼ੁਰੂਆਤ ਕਰੀਏ। ਬੜੀ ਚੰਗੀ ਗਾਂ ਪਹਿਲੇ ਨੰਬਰ ਤੇ ਬੱਧੀ ਹੈ।
ਆ ਜਾ ਉਰਾਂ।
ਖੁਸ਼ਦੀਪ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਖੁਸ਼ਦੀਪ, ਅੱਜ ਆਪਾਂ ਦਿਖਾ ਰਹੇ ਹਾਂ ਮੇਰੇ ਖਿਆਲ ਚ ਨੌ ਕੁ ਨਗ ਹੈਗੇ ਆ।
ਹਾਂਜੀ, ਆਪਣੇ ਕੋਲੇ ਗਾਈਆਂ ਨੌ ਦਸ ਆ, ਦੋ ਸੈਕੰਡ ਟਾਈਮਰ ਗੱਬਣ ਗਾਈਆਂ, ਬਾਕੀ ਮੋਸਟਲੀ ਆਪਣੇ ਕੋਲੇ ਤਿੰਨ ਆ ਗੱਬਾਂ, ਦੂਜਾ ਸੂਆ, ਬਾਕੀ ਪਹਿਲਣਾ ਹੀ ਵੱਛੀਆਂ ਖੀਰੀਆਂ ਤੇ ਦੋ ਦੰਦ।
ਹੂੰ ਹੂੰ ਠੀਕ ਹੈ, ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰਦੇ ਹਾਂ।
ਹਾਂਜੀ, ਇਹ ਜਗਜੀਤ ਵੀਰੇ ਆਪਾਂ ਪਿਛਲੀ ਵੀਡੀਓ ਦਿਖਾਈ ਸੀ ਗਾਂ, ਬਿਲਕੁਲ ਕੱਚੀ ਸੀ, ਥੱਲੇ ਕੁਝ ਵੀ ਨਹੀਂ ਸੀ, ਆਪਾਂ ਮੁੱਲ ਵੀ ਨਹੀਂ ਸੀ ਕਰਿਆ ਗਾਂ ਦਾ।
ਹੂੰ ਠੀਕ ਹੈ।
ਇਹਦਾ ਦੁੱਧ ਦਾ ਰਿਕਾਰਡ ਆਪਾਂ ਦੱਸਿਆ ਸੀ ਫਸਟ ਟਾਈਮਰ ਦਾ ਪੰਜਾਹ ਪਲੱਸ ਦਾ ਪੀਕ ਰਿਹਾ।
ਹੂੰ
ਅੱਜ ਕਰਮ ਵਾਲੀ ਨੇ ਹੁਣ ਦੇਖੋ ਆਰਡਰ ਜਿਹੜੀ ਗੱਲ ਕਹੀ ਸੀ ਵੀ ਉਹੀ ਨਿਬੜਦੀ ਹੈ ਨਾ, ਹਜੇ ਵੀ ਨੌ ਦਿਨ ਬਾਕੀ ਹੈ ਇਹਦੇ, ਤੇ ਰਿਕਾਰਡ ਸਾਰਾ A to Z ਮਿਲੂਗਾ।
ਹੂੰ ਠੀਕ ਹੈ,
ਦੰਦਾਂ 'ਚ ਛੇ ਦੰਦ ਆ ਜੀ।
ਠੀਕ ਹੈ। ਰੇਟ ਇਹਦਾ ਕੀ ਰਹੂਗਾ ਹੁਣ ਦੱਸਾਂਗੇ?
ਰੇਟ ਸਾਰੀਆਂ ਦਾ ਹੀ ਆਪਾਂ ਦੱਸਾਂਗੇ ਜੀ, ਬਸ ਉਹਨਾਂ ਕੁ ਰੇਟ ਜਿਹਾ ਕਰਾਂਗੇ ਜਿੰਨਾ ਕੁ ਅਗਲੇ ਦੀ ਵੀ ਸਮਝ ਚ ਆਵੇ ਜੀ।
ਹੂੰ
ਤੇ ਬਾਹਲਾ ਨਜਾਇਜ਼ ਅੰਤਰ ਵਾਲਾ ਮੇਰਾ ਵੀਰ ਫੋਨ ਵੀ ਨਾ ਕੋਈ ਲਾਵੇ, ਜਿਹਨੂੰ ਕੋਈ ਵੀਹ ਤੀਹ ਚਾਲੀ ਹਜ਼ਾਰ ਦਾ ਕੋਈ ਅੰਤਰ ਲੱਗੂਗਾ ਜੀ, ਇੰਨਾ ਵੀ ਨਹੀਂ ਆਪਾਂ ਰੱਖਣਾ ਨਜਾਇਜ਼ ਜੀ।
ਹੂੰ ਹੂੰ
ਇਹ ਆਪਾਂ ਵੈੜ ਜੀ ਜਿਸ ਤੈਨੂੰ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਵੈੜ ਦਵਾਂਗੇ ਜੀ।
ਠੀਕ ਹੈ, ਖੋਲੀ ਬਈ ਇਹਨੂੰ ਤੋਰ ਦੇ। ਦੋਸਤੋ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦੀ, ਫਰਕ ਬਾਹਲਾ ਵੱਡਾ ਨਹੀਂ ਰਹਿਣਾ ਰੇਟ 'ਚ, ਪਰ ਢਾਂਚੇ ਦੇ ਵੱਲੋਂ ਬੜੀ ਕਮਾਲ ਦੀ ਇਹ ਗਾਂ ਦਿਸਦੀ ਹੈ ਤੁਹਾਨੂੰ ਵੀ ਵੀਡੀਓ 'ਚੋਂ। ਦੁੱਧ ਦੀ ਜੇ ਗੱਲ ਕਰੀਏ ਦੋਸਤੋ ਤਾਂ ਇਹਨੇ ਬਹੁਤ ਚੰਗਾ ਦੇਣਾ ਹੈ, ਕਿੰਨਾ ਦੇਣਾ ਤੁਹਾਡੀ ਸੇਵਾ, ਪਰ ਹਵਾਨਾ ਮੂੰਹੋਂ ਬੋਲਦਾ ਵੀ ਇੱਕ ਚੰਗੀ ਗਾਂ। ਦੂਜੀ ਗੱਲ ਪੇਟ ਦਾ ਸਾਈਜ਼, ਸਟਰਕਚਰ, ਪੇਟ ਦਾ ਸਾਈਜ਼ ਜਿਹੜਾ ਮੈਂ ਕਿਹਾ ਦੋਸਤੋ ਇਹਦੀ ਉੱਤੋਂ ਲੈ ਕੇ ਥੱਲੇ ਤੱਕ ਸੇਮ ਲੰਬਾਈ ਚੌੜਾਈ ਚੱਲੂਗੀ, ਇਹ ਨਹੀਂ ਵੀ ਪਿੱਟਲ ਹੋਊਗੀ ਗਾਂ, ਬਰੀਡ ਕੁਆਲਿਟੀ ਚੰਗੀ ਹੈ।
ਲੈ ਚੱਲ ਸਿੱਧੀ
ਕਮਾਲ ਆ ਬਾਈ
ਮੋੜ।
ਸੋ ਇਹ ਦੋਸਤੋ ਪਹਿਲੇ ਨੰਬਰ ਤੇ ਗਾਂ ਦੇਖੋ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ। ਥਣ ਇਹਦੇ ਹੱਥੀਂ ਚੁਆਈ ਵਾਲੇ ਵੀ, ਪਰ ਦੁੱਧ ਇੰਨਾ ਕੁ ਦੇਣਾ ਵੀ ਤੁਹਾਨੂੰ ਮਸ਼ੀਨ ਨਾਲ ਹੀ ਚੋਣੀ ਪੈਣੀ ਹੈ। ਸੋ ਜਿੱਦਾਂ ਦੀ ਇਹ ਗਾਂ ਉਦਾਂ ਦੀ ਸਾਂਭ ਸੰਭਾਲ ਵਾਲਾ ਵੀਰ ਫੋਨ ਲਾਇਓ, ਤੁਹਾਡੇ ਕੋਲ ਲਹਿਰਾਂ ਬਹਿਰਾਂ ਲਾਊਗੀ ਇਹ ਦੁੱਧ ਵਾਲੀਆਂ ਵੀ ਤੇ ਬਰੀਡ ਕੁਆਲਿਟੀ ਵੀ ਚੰਗੀ ਹੈ। ਇਹ ਤੋਂ ਬਾਅਦ ਦੋ ਨੰਬਰ ਤੇ ਗਾਂ।
ਇਹ ਜਗਜੀਤ ਵੀਰੇ ਦੂਸਰਾ ਸੂਆ ਜੀ, ਚਾਰ ਦੰਦ ਪੂਰੇ ਆ, ਛਿੱਗ ਵਾਲੇ ਕੱਢ ਰਹੀ ਹੈ ਜੀ।
ਹੂੰ ਠੀਕ ਹੈ,
ਤੇ ਇਹਦੇ ਹਜੇ ਨੌ ਦਿਨ ਨੌ ਮਹੀਨੇ ਪੂਰੇ ਹੋਣ ਚ ਹੀ ਬਾਕੀ ਆ, ਉਤਰਨਾ ਸਟਾਰਟ ਹੋ ਗਈ ਵੈੜ ਜੀ।
ਠੀਕ ਹੈ। ਹੂੰ
ਹਾਂ, ਦੁੱਧ ਦਾ ਰਿਕਾਰਡ ਇਹਦਾ ਵੀ ਪੰਤਾਲੀ ਪਲੱਸ ਦਾ ਪੀਕ ਰਿਹਾ ਪਹਿਲਾਂ ਦਾ ਜੀ।
ਪਾ
ਭਾ ਜਗਜੀਤ ਵੀਰੇ, ਇਹ ਵੈੜ ਆਪਾਂ ਦੇ ਦਾਂਗੇ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ। ਅਡਰ ਦੀ ਸਟਾਰਟਿੰਗ ਦੇਖੋ, ਉੱਪਰੋਂ ਅਟੈਚ ਅਡਰ ਆ, ਬਾਕੀ ਚੜਾਈ ਚੜੂਈ ਅਗਾੜੀ ਪਿਛਾੜੀ ਬਹੁਤ ਚੰਗੀ ਆ।
ਖੋਲੀ ਵੀ।
ਤੋਰ ਪੁੱਤ।
ਸੋ ਸੋ ਇਹਦਾ ਰੇਟ ਇੱਕ ਲੱਖ ਪਚਾਸੀ ਹਜ਼ਾਰ, ਸੂਆ ਇਹਦਾ ਵੀ ਦੂਜਾ ਹੈ।
ਹਾਂਜੀ।
ਸਟਰਕਚਰ ਦੇਖਿਓ, ਹਵਾਨੇ ਦੀ ਅੱਗੋਂ ਲੈਂਥ ਦੇਖ ਲਿਓ, ਪਿਛਾਂਹ ਨੂੰ ਹਵਾਨਾ ਦੇਖ ਲਿਓ, ਰੰਗ ਰੂਪ ਵੀ ਤੁਸੀਂ ਹੁਣ ਦੇਖ ਲਿਓ। ਹਜੇ ਦੋਸਤੋ ਕੱਚੀ ਹੈ ਗਾਂ, ਨੌ ਦਿਨ ਹਜੇ ਬਾਈ ਕਹਿੰਦਾ ਬਾਕੀ ਹੈ। ਹਵਾਨਾ ਮੁੱਢ ਚੋਂ ਚੰਗਾ ਸ਼ੁਰੂ ਕੀਤਾ। ਖੈਰ ਹਜੇ ਜਿਹੜਾ ਵੀਰ ਜਾਣਕਾਰ ਹੈ ਐਚ ਐਫ ਨਸਲ ਬਾਰੇ ਜਾਣਦਾ, ਉਹਨੂੰ ਤਾਂ ਸਮਝ ਆਊਗੀ।
ਤੋਰ ਦੇ ਹੋਰ।
ਆਮ ਫਾਰਮਰ ਵੀਰ ਹੋ ਸਕਦਾ ਵੀ ਹਵਾਨਾ ਹਜੇ ਇਹਦਾ ਛੋਟਾ ਸਮਝੇ, ਕਿਉਂਕਿ ਹਜੇ ਦਿਨ ਬਾਕੀ ਹੈ। ਦੋ ਨੰਬਰ ਤੇ ਦਿਖਾ ਰਹੇ ਹਾਂ ਤੁਹਾਨੂੰ, ਕੋਲੋਂ ਆ ਕੇ ਤੁਸੀਂ ਦੇਖ ਲੈਣੀ ਹੈ।
ਬਾਕੀ ਬੀ ਸੀ ਐਸ ਵਗੈਰਾ ਜਿੰਦ ਜਾਨ ਵੱਛੀ ਚ ਬਹੁਤ ਚੰਗੀ ਆ ਜੀ, ਅਗਾੜੀ ਗੂੜੀ ਚੰਗਾ ਹੀ ਦੁੱਧ ਪਾਊ।
ਹੂੰ
ਬਾਕੀ ਤਿਆਰ ਹੋਇਆ ਪਸ਼ੂ ਜੀ ਦੁੱਗਣੀ ਦੱਖ ਦਿੰਦਾ।
ਸਹੀ ਹੈ। ਇਸ ਤੋਂ ਅੱਗੇ ਜਿਹੜੀ ਗਾਇ।
ਇਹ ਜਗਜੀਤ ਵੀਰੇ ਆਪਾਂ ਚਾਰ ਵੱਛੀਆਂ ਦਾ ਲੋਟ ਲਿਆ ਜੀ ਇਕੱਠਾ ਸਾਰੀਆਂ, ਇਹ ਤਕਰੀਬਨ ਕੋਈ ਦੋਂਦ ਦੇ ਦੰਦ ਕੱਢਦੀ ਆ, ਕੋਈ ਖੀਰੀ, ਇਦਾਂ ਹੀ ਆ, ਦੋ ਅਲੱਗ ਉਧਰ ਖੜੀਆਂ।
ਹੂੰ ਠੀਕ ਹੈ। ਹਾਂ
ਇਹ ਜੇ ਚਾਰੇ ਕਿਸੇ ਭਰਾ ਨੇ ਇਕੱਠੀਆਂ ਲੈਣੀਆਂ ਹੋਈਆਂ ਤਾਂ ਇਕੱਠੀਆਂ ਦਾ ਉਦਾਂ ਦਾ ਰੇਟ ਹੋ ਜਾਊਗਾ ਜੀ।
ਹੂੰ
ਤੇ ਤੋਰੀ ਪੁੱਤ ਓਏ, ਇਹਦੇ ਹਜੇ ਛੇ ਸੱਤ ਦਿਨ ਪੈਂਡਿੰਗ ਆ ਜੀ ਨੌ ਮਹੀਨੇ ਪੂਰੇ ਹੋਣ ਚ।
ਪਹਿਲੇ ਨੰਬਰ ਵਾਲੀ। ਠੀਕ ਹੈ ਬਾਈ, ਰੇਟ ਇਹਦਾ ਕੀ ਰਹੂਗਾ?
ਰੇਟ ਜੀ ਮੰਗਣ ਨੂੰ ਤਾਂ ਚਾਹੇ ਆਪਾਂ ਜੀ ਦੋ ਸਵਾ ਦੋ ਲੱਖ ਮੰਗ ਲਈਏ ਵੱਛੀ ਦਾ ਜੀ, ਇਹਦਾ ਉਹ ਵੀ ਜੱਚਦਾ ਹਟ। ਪਰ ਜਿਹੜਾ ਆਪਾਂ ਪਹਿਲਾਂ ਵੀ ਵੀਡੀਓ ਦੇ ਸਟਾਰਟ 'ਚ ਗੱਲ ਕਹੀ ਆ ਵੀ ਆਪਾਂ ਓਨੇ ਕੁ ਮੁੱਲ ਕਰਨੇ ਆ ਜਿੰਨੇ ਕੁ ਪੈਸੇ ਜੇ ਲੈਣੇ ਆ, ਬੇਫਾਲਤੂ ਫਰਕ ਵਾਲੇ ਮੁੱਲ ਨਹੀਂ ਕਰਨੇ ਜੀ।
ਹੂੰ
ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਜੀ ਵੱਛੀ, ਜਿਹੜੇ ਭਰਾ ਦੇ ਪਸੰਦ ਹੋਈ ਤੇ ਵੱਛੀ ਦੇ ਦਾਂਗੇ ਆਪਾਂ।
ਦੱਸੋ, ਸੋਹਣਾ ਹਵਾਨਾ ਹੈ, ਸੋਹਣਾ ਢਾਂਚਾ ਹੈ, ਪਹਿਲਣ ਹੈ।
ਅਗਾੜੀ ਨੋਟ ਕਰਿਓ ਜੀ, ਕਿੱਡੀ ਲੰਬੀ ਅਗਾੜੀ ਹੈ ਵੱਛੀ ਦੀ ਪਹਿਲਣ ਦੀ।
ਹੂੰ
ਥੋੜਾ ਜਿਹਾ ਹਜੇ ਥਾਂ ਥੂੰ ਭੀੜਾ ਉਹਨਾਂ ਆਪਣੇ ਕੋਲੇ, ਪਰ ਪੁੱਤ ਪਿੱਛੇ ਹੋ ਜਾ, ਤੁਰਨ ਦਾ ਹੈ ਨਹੀਂਗਾ।
ਹੂੰ
ਤੇ ਹੋਰ ਤੋਰ ਗਏ ਇੱਕ ਵਾਰੀ
ਨਹੀਂ ਬਹੁਤ ਤੋ
ਬੰਨ ਦੇ ਪੁੱਤ। ਬਾਕੀ ਅਗਾੜੀ ਗੂੜੀ ਦੋਨੇ ਸਾਈਡਾਂ ਤੋਂ ਬਹੁਤ ਚੰਗੀ ਆ ਵੱਛੀ ਦੀ, ਬਾਡੀ weight ਬਹੁਤ ਜ਼ਿਆਦੇ ਆ।
ਬਿਲਕੁਲ ਉਹਦਾ। ਹੂੰ
ਤੇ ਬਾਕੀ ਸੀਮਨ ਡਿਟੇਲ ਆਪਦਾ ਰਿਕਾਰਡ ਉਹ ਸਾਰਾ A to Z ਮਿਲੂਗਾ ਕੱਲੀ ਕੱਲੀ ਗਾਂ ਦਾ, ਕਿਉਂਕਿ ਫਾਰਮ ਦੀਆਂ ਗਾਈਆਂ ਜੀ ਇਹ।
ਹੂੰ ਠੀਕ ਹੈ।
ਹਾਂਜੀ, ਇਹ ਇੱਕ ਦੰਦ ਦੀ ਸਿੱਟ ਆ ਜੀ, ਤੇ ਹਾਈਟ ਸਾਰੀਆਂ ਤੋਂ ਵੀ ਫੁੱਲ ਵੱਡੀ ਇਹਨਾਂ ਦੀ, ਇਧਰੋਂ ਖੜ ਕੇ ਮੈਂ ਜੱਜ ਕਰਾਉਣਾ।
ਖੁਸ਼ਦੀਪ, ਇਹ ਅੱਗੇ ਬਾਈ ਚਾਰ ਨੰਬਰ। ਠੀਕ ਹੈ। ਹੂੰ ਦਿਨ ਕਿੰਨੇ ਲਊਗੀ ਤੇ ਰੇਟ ਕੀ ਰਹੂਗਾ?
ਹਾਂਜੀ, ਇਹਦੇ ਜੀ ਅਠਾਈ ਤਰੀਕ ਨੂੰ ਨੌ ਮਹੀਨੇ ਪੂਰੇ ਹੋਣੇ ਆ।
ਠੀਕ ਹੈ, ਰੇਟ ਕੀ ਰਹਿਣਾ?
ਹਾਂਜੀ, ਰੇਟ ਜੀ ਇਹ ਚਾਰੇ ਵੱਛੀਆਂ ਦਾ ਇੱਕ ਪਝੱਤਰ ਪਝੱਤਰ ਹੀ ਆ ਇਹ ਬਸ ਤਕਰੀਬਨ। ਸੋਨੂੰ ਵੀ ਪਤਾ ਕਿਹੋ ਜਿਹੀਆਂ ਵੱਛੀਆਂ, ਤੁਸੀਂ ਕੋਲ ਖੜੇ ਹੋ।
ਹੂੰ
ਹਾਂ, ਬਸ ਤਕਰੀਬਨ ਲੈਣ ਦੇਣ ਜੀ ਵਾਲਾ ਹੀ ਮੁੱਲ ਆ।
ਤੋਰੀ ਬਾਈ। ਸੋ ਦੋਸਤੋ ਇੱਕ ਪਝੱਤਰ ਪੁੱਠਾ ਸਮਝ ਲਓ ਤੁਸੀਂ। ਚਾਰ ਵੈੜਾਂ ਤੁਹਾਨੂੰ ਪਹਿਲਣ ਦਿਖਾਉਣੀਆਂ, ਚਾਰੇ ਬਾਈ ਕਹਿੰਦਾ ਇੱਕੋ ਫਾਰਮ ਚ ਖਰੀਦੀਆਂ, ਚਾਰੇ ਹੀ ਦੰਦਾਂ 'ਚ ਹੈ। ਜਿਵੇਂ ਇਹਨੇ ਹਜੇ ਇੱਕ ਦੰਦ ਹੀ ਸਿੱਟਿਆ, ਸੋ ਇਹ ਤੁਸੀਂ ਦੋ ਦੰਦ ਮੰਨ ਸਕਦੇ ਹੋ।
ਉੱਥੇ ਹੀ ਲੈ ਚੱਲ ਸਾਹਮਣੀਆਂ ਕੋਲ ਹੀ ਪੁੱਤ, ਬਾਅਦ ਚ ਉਹਨਾਂ ਦੀ ਬਣਾਵਾਂਗੇ।
ਸੋ ਥੋੜੇ ਦਿਨ ਜਦੋਂ ਇੱਥੇ ਮਿਸਤਰੀ ਵਾਲਾ ਕੰਮ ਕੰਪਲੀਟ ਹੋ ਗਿਆ, ਫਿਰ ਬਾਹਰ ਵੀ ਤੋਰਿਆ ਕਰਾਂਗੇ ਵਹਿੜਾਂ। ਅੱਜ ਤੁਹਾਨੂੰ ਚਮਕ ਥੋੜੀ ਜਿਹੀ ਘੱਟ ਦਿਸੂਗੀ ਕਿਉਂਕਿ ਅਸੀਂ ਅੰਦਰ ਸ਼ੈੱਡ ਦੇ ਵਿੱਚ ਵੀਡੀਓ ਬਣਾ ਰਹੇ ਹਾਂ।
ਨਹੀਂ ਚੱਲ ਮੋੜ ਕੇ ਇਹਨੂੰ ਮੈਂ ਹੀ ਤੋਰ ਦੂੰ, ਲੈ ਜਾ ਮੋੜ ਕੇ ਇਹਨੂੰ, ਇਹਨੂੰ ਮੈਂ ਤੋਰ ਦੂੰ। ਅੱਗੇ ਆ ਜੀ ਇਹਨਾਂ ਦੇ ਨਾਲ ਜੋੜਾ ਜੀ, ਤੇ ਆਹ ਵੱਛੀ ਦੇ ਵੀ ਅਠਾਈ ਤਰੀਕ ਨੂੰ ਦਿਨ ਪੂਰੇ ਆ ਜੀ।
ਹੂੰ ਠੀਕ ਹੈ।
ਹਾਈਟ ਤਾਂ ਹੁਣ ਨਾਲ ਖੜ ਕੇ ਇਹਨੇ ਵੀ ਦਿਖਾਤੀ, ਸੇਮ ਹਾਈਟ ਦੀਆਂ ਇਹ।
ਹੂੰ
ਬਾਕੀ ਬਿਊਟੀ ਵਾਈਜ਼ ਕੋਈ ਕੰਪਰੋਮਾਈਜ਼ ਨਹੀਂ। ਅਡਰ ਇੱਕ ਵਾਰੀ ਪਿੱਛੋਂ ਦਿਖਾ ਦਿਓ, ਇੰਨਾ ਸੋਹਣਾ ਸਾਰੀਆਂ ਵੱਛੀਆਂ ਦਾ ਹੀ ਚੜਾਈ ਵਾਲਾ ਫਿਕਸ ਅਡਰ ਸਟਾਰਟ ਆ ਜੀ, ਲਾਜਵਾਬ ਜੀ।
ਹੂੰ
ਥੋੜਾ ਭੱਜਦੀ ਜ਼ਿਆਦੇ ਆ, ਤੋਰ ਕੇ ਆਪਾਂ ਦਿਖਾਉਂਦੇ ਆ। ਰੇਟ ਇਹਦਾ ਵੀ ਸੇਮ ਆ ਜੀ, ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਜੀ।
ਠੀਕ ਹੈ। ਤੋਰ ਇਹ ਬਾਹਰ ਨੂੰ ਕੱਢਣੀ ਕਿੱਥੇ?
ਹਾਂਜੀ, ਇੱਧਰ ਨੂੰ ਤੋਰ ਦਿੰਨੇ ਤੁਰ ਪਈ ਤਾਂ ਜੀ, ਭੱਜਦੀ ਜ਼ਿਆਦੇ ਆ ਥੋੜਾ।
ਚਲ ਚਲ ਅੱਗੋਂ ਘੂਰੀ ਰੱਖੀ। ਸੋ ਦੋਸਤੋ, ਕਿਉਂਕਿ ਫਾਰਮਾਂ ਚੋਂ ਜਦੋਂ ਵੱਛੀ ਆਉਂਦੀ ਨਾ, ਉੱਥੇ ਖੁੱਲੀਆਂ ਫਿਰਦੀਆਂ ਆਉਂਦੀਆਂ।
ਇਹ ਫਾਰਮ ਦੀ ਵੀਡੀਓ ਲੈਣੀ ਹੋਈ ਕਿਸੇ ਭਰਾ ਨੇ, ਚਾਰੇ ਇਕੱਠੀਆਂ ਖੜੀਆਂ ਦੀ ਮਿਲ ਜੂ। ਆਏ ਨਹੀਂ ਵੀ ਕਈ ਵਾਰੀ ਬੰਦੇ ਨੂੰ ਹੁੰਦਾ ਵੀ ਖਾਨੀ ਅੱਡੋ ਅੱਡੀ ਲਿਆ ਕੇ ਇੱਥੇ ਤੇ ਫਾਰਮ ਦੀ ਕਹਿਤਾ ਜੀ।
ਆ ਜਿਹੜੀ ਲਾਲੀ ਜੀ ਦਿਸਦੀ ਹੈ ਦੋਸਤੋ, ਇਹ ਗੋਹਾ ਲਾਇਆ ਹੋਇਆ ਹੈ ਫਾਰਮਾਂ 'ਚ, ਕਿਉਂਕਿ ਖੁੱਲੇ ਹੁੰਦੇ ਆ ਪਸ਼ੂ ਤੇ ਫਿਰ ਉਹ ਬੈਠੇ
ਇਹ ਖਰਖਰਾ ਮਾਰਿਆ ਸੀ ਜੀ ਇਹਦੇ,
ਉਹਦੇ ਨਾਲ ਲਾਲੀ ਜੀ ਦਿਸਦੀ ਨੇ। ਰੰਗ ਵਾਈਟ ਆ ਤੇ ਬਲੈਕ ਥੋੜਾ। ਲੈ ਚੱਲ ਖੁਸ਼ਦੀਪ ਬਾਈ ਅੰਦਰ ਨੂੰ। ਸੋਹਣੀ ਵੱਛੀ, ਬਿਊਟੀ ਦੇਖ।
ਹਾਂ ਤਾਂ ਮੂੰਹ ਵੀ ਨਹੀਂ ਧਵਾਇਆ ਸਵਾਰ ਕੇ ਸੀ ਇਹਨੇ।
ਹੂੰ ਸੋ ਪਹਿਲਣ ਵੈੜ ਆ ਦੋਸਤੋ, ਅਠਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਵੀਡੀਓ ਹਜੇ ਤੁਹਾਨੂੰ ਪਤਾ ਆਪਾਂ ਜਿਹੜੀ ਬਣਾ ਰਹੇ ਹਾਂ। ਸੋ ਭੱਜ ਨੱਸ ਇਹਨਾਂ ਨੇ ਕਰਨੀ ਹੈ ਕਿਉਂਕਿ ਹਜੇ ਇਹ ਬਾਈ ਨੇ ਲਿਆ ਕੇ ਬੱਧੀਆਂ ਤਾਂ ਉਹਦਾ ਫਰਕ ਪੈਂਦਾ ਹੈ। ਇੱਕ ਵੱਛੀ ਲਾਸਟ ਉੱਤੇ ਇਧਰੋਂ ਤੁਹਾਨੂੰ ਦਿਖਾ ਦਈਏ, ਉਹਦੇ ਬਾਅਦ ਤਿੰਨ ਕੰਮ।
ਇਹ ਜੀ ਸੂਈ ਸਵਾਈ ਆ ਵੈੜ,
ਹੂੰ
ਇਹਦੇ ਥੱਲੇ ਚੌਵੀ ਪੱਚੀ ਕਿਲੋ ਬੋਲਾ ਜੀ।
ਠੀਕ ਹੈ,
ਇਹਨਾਂ ਨੂੰ ਮੈਗਨਮ ਵਰਲਡ ਵਾਈਡ ਸੈਕਸਡ ਲੱਗਿਆ ਸੀ, ਇਹਨੇ ਬੱਚੀ ਨੂੰ ਜਨਮ ਦਿੱਤਾ ਸੀ।
ਠੀਕ ਹੈ,
ਬੱਚੀ ਇਹਦੀ ਉਹ ਪਈ ਆ, ਇਹਨੇ ਨਾਲ ਦੀ ਬੈੜ ਨੇ ਪੈਰ ਰੱਖਤਾ, ਇਹਦੀ ਬੱਚੀ ਮਰ ਗਈ।
ਅੱਛਾ
ਕੌਣ ਤਾਂ ਆਪਾਂ ਦਿਖਾ ਵੀ ਦਿੰਨੇ ਆ।
ਠੀਕ, ਬਹੁਤ ਕੋਈ ਗੱਲ ਨਹੀਂ, ਕੋਈ ਨਹੀਂ,
ਤੇ ਹੁਣ ਇਹਦੀ ਮੈਂ ਤੁਹਾਡੇ ਆਉਣ ਤੋਂ ਪਹਿਲਾਂ ਦੱਸ ਕੇ ਵੀ ਹਟਿਆ, ਇਹਨੇ ਭੁਲੇਖੇ ਨਾਲ ਮਿਲਕਿੰਗ ਕਰਤੀ ਵੈੜ ਦੀ, ਤੇ ਉਹ ਦੋ ਟਾਈਮ ਬੰਦਾ ਚੋ ਕੇ ਵੀ ਲਿਆ ਸਕਦਾ ਦੁੱਧ ਇਹਦੇ ਥੱਲੇ।
ਸਹੀ ਹੈ। ਕਿੰਨਾ ਦੁੱਧ ਹੋਊਗਾ ਹੁਣ ਅੰਦਾਜ਼ਾ?
ਚੌਵੀ ਪੱਚੀ ਕਿਲੋ ਬੌਲਾ ਠੰਡਾ ਜੀ।
ਠੀਕ ਹੈ।
ਤੋਰੀ ਪੁੱਤ।
ਰੇਟ ਕੀ ਰਹਿਣਾ ਬਈ?
ਰੇਟ ਇਹਦਾ ਵੀ ਇੱਕ ਪਝੱਤਰ ਆ ਜੀ।
ਦੋਸਤੋ ਵੱਛੀ ਸੀਗੀ ਇਹਦੇ ਨਾਲ, ਪਰ ਉਹ ਦੂਜੀ ਗਾਂ ਤਾਂ ਪੈਰ ਰੱਖੇ ਜਾਣ ਨਾਲ ਐਕਸਪਾਇਰ ਹੋ ਗਈ ਪਈ ਆ ਹਜੇ। ਬਾਈ ਨੇ ਗੱਟੇ ਜਿਹੇ ਉੱਤੇ ਕੀਤੇ ਵੇ ਆ। ਹਵਾਨਾ ਫਿਟਿੰਗ ਵਾਲਾ, ਇਹਦੀ ਮਿਲਕਿੰਗ ਹੋਈ ਵੀ ਹੈ, ਧਿਆਨ ਚ ਰੱਖੋ। ਇਹ ਵੀਰ ਨੂੰ ਪਤਾ ਨਹੀਂ ਸੀ ਵੀਡੀਓ ਕਿਉਂਕਿ ਲੇਟ ਬਣਾ ਰਹੇ ਆ, ਤਾਂ ਇਹ ਬਾਈ ਨੇ ਚੁਆਈ ਸ਼ੁਰੂ ਕਰਤੀ ਸੀ ਤੇ ਕੁਦਰਤੀ ਸ਼ੁਰੂਆਤ ਵੀ ਇਸ ਵੈੜ ਤੋਂ ਹੀ ਕੀਤੀ ਸੀ। ਸੋ ਫਿਟਿੰਗ ਵਾਲਾ ਹਵਾਨਾ ਦੋਸਤੋ, ਤੁਸੀਂ ਭਰੀ ਨੂੰ ਫੇਰ ਦੇਖ ਲਿਓ ਜੇ, ਰੇਟ ਸੇਮ ਹੀ ਆ ਦੂਜੀਆਂ ਵੈੜਾਂ ਵਾਲਾ। ਸੋ ਲੈ ਚੱਲ ਬਾਈ, ਬੰਨ ਦੇ ਦੇ।
ਬਾਕੀ ਜਿਹੜਾ ਸਮਝਦਾਰ ਬਰੀਡਰ ਬੰਦਾ ਹੈ ਜੀ, ਜਿਨ੍ਹਾਂ ਦੀਆਂ ਵਹਿੜਾਂ ਰੱਖੀਆਂ ਉਹਨਾਂ ਨੂੰ ਪਤਾ ਹੀ ਹੈ ਵੀ ਇਹ ਇਦਾਂ ਦੀਆਂ ਬੱਚੀਆਂ ਫਿਕਸ ਆਰਡਰ ਆ, ਇਹਨਾਂ ਨੇ ਦੁੱਧ ਕੱਢ ਹੀ ਦੇਣੇ ਆ ਜੀ ਚੰਗੇ, ਜਿੰਦ ਜਾਨ ਵਾਲੀਆਂ ਫਾਰਮ ਦੀਆਂ ਬੱਚੀਆਂ।
ਹੂੰ ਹੂੰ ਸਹੀ ਹੈ। ਹੂੰ ਸੋ ਇਹ ਛੇ ਦਿਖਾਤੀਆਂ ਦੋਸਤੋ, ਤਿੰਨ ਇਸ ਸਾਈਡ ਤੇ ਹੈ।
ਇਹ ਪਹਿਲਣ ਵੱਛੀ ਆ ਜੀ ਖੀਰੀ, ਅਰਮਾਡਾ ਸੈਕਸਡ ਦੀ ਹੈ ਜੀ ਇਹ ਆਪ।
ਠੀਕ ਹੈ। ਹੂੰ
ਤੇ ਇਹਦੇ ਮਗਰ ਬੱਚਾ ਹੈਗਾ ਜੀ, ਤੇ ਮੋਕ ਜੀ ਮਾਰੀ ਜਾਂਦਾ, ਹੋ ਸਕਦਾ ਮਰ ਵੀ ਜਾਵੇ।
ਹੂੰ
ਉਹ ਪਰਾਂ ਬੈਠਾ ਉਧਰ ਜੀ, ਅੱਡ ਪਾਸੇ ਤੇ ਕੱਢਿਆ ਵਾ।
ਅੱਛਾ, ਠੀਕ ਹੈ।
ਛੱਬੀ ਕਿਲੋ ਕੋਈ ਮਰਜ਼ੀ ਭਰਾ ਜੀ, ਹੁਣ ਇਸ ਟਾਈਮ ਬੌਲੇ ਚੋਂ ਖਾਲੀ ਹੋਈ ਹੈ ਇਹ, ਤੇ ਮਿਣ ਕੇ ਲਿਜਾ ਸਕਦਾ ਦੋ ਟਾਈਮ ਦੁੱਧ।
ਹੂੰ ਠੀਕ ਹੈ, ਠੀਕ ਹੈ,
ਦੰਦ ਇਹਦੇ ਮੈਂ ਤੁਹਾਨੂੰ ਦਿਖਾ ਦਿੰਦਾ, ਕਨਫਰਮ ਖੀਰੀ ਆ।
ਸਹੀ ਹੈ, ਹਜੇ ਕੋਈ ਦੰਦ ਨਹੀਂ ਸਿੱਟਿਆ। ਠੀਕ ਹੈ, ਰੇਟ ਕੀ ਰਹਿਣਾ ਇਹਦਾ?
ਹਾਂਜੀ, ਰੇਟ ਇਹ ਵੱਛੀ ਦੇ ਦਾਂਗੇ ਜੀ ਇੱਕ ਲੱਖ ਪੈਂਹਠ ਹਜ਼ਾਰ ਰੁਪਈਏ ਦੀ। ਨਾੜਾ ਨੂੜਾ ਕੱਢਣੀਆਂ ਸਟਾਰਟ ਕਰਤੀਆਂ, ਕੱਦ ਫੁੱਲ ਵੱਡਾ। ਚੱਲ ਪੁੱਤ,
ਸੋ ਦੋਸਤੋ ਹਜੇ ਖੀਰੀ ਹੈ, ਹਵਾਨਾ ਤੁਸੀਂ ਇਹਦਾ ਦੇਖ ਲਓ।
ਛੱਬੀ ਦਾ ਸਤਾਈ ਭਾਵੇਂ ਨਿਬੜ ਜੇ ਬਾਈ, ਛੱਬੀ ਦਾ ਪੱਚੀ ਨਹੀਂ ਨਿਬੜਦੇ ਇਹਦੇ ਥੱਲੇ। ਤੋਰ ਪੁੱਤ ਸਿੱਧੀ।
ਠੀਕ, ਭੱਜੂਗੀ, ਕੋਈ ਨਹੀਂ ਲਿਆ ਵਾਪਸ, ਭੱਜੂਗੀ ਥੋੜਾ। ਸੋ ਇਹ ਬੱਚੇ ਦੱਸੋ ਜਿਹੜੀਆਂ ਵੱਡ ਵਹਿੜਾਂ ਫਾਰਮਾਂ ਫੂਰਮਾਂ ਚੋਂ ਆਉਂਦੀਆਂ, ਥੋੜਾ ਜਿਹਾ ਭੱਜਦੀਆਂ ਨੱਸਦੀਆਂ ਵੱਧ ਹੁੰਦੀਆਂ।
ਬਾਕੀ ਫੈਕਸ ਆਰਡਰ ਆ, ਚੌੜਾ ਚੂੜਾ, ਅਗਾੜੀ ਬਹੁਤ ਲੰਮੀ ਆ ਵੱਛੀ ਦੀ ਜੀ।
ਹੂੰ
ਸਪੈਸ਼ਲ ਚੀਜ਼ ਆ, ਦੋਨੇ ਪਾਸਿਓਂ ਨਾੜਾਂ ਕੱਢਣੀਆਂ ਸ਼ੁਰੂ ਕਰਤੀਆਂ ਨੇ।
ਆ ਇਦੋਂ ਅੱਗੇ ਜਿਹੜੀ ਗਾਂ।
ਇਹ ਚਾਰ ਦੰਦ ਆ ਜੀ ਵੈੜ, ਤੇ ਰਵੇਟਿੰਗ ਦਾ ਕੋਈ ਸੀਮਨ ਆ ਡਬਲਯੂ ਡਬਲਯੂ ਐਸ ਦਾ, ਉਹਦੀ ਵੱਛੀ ਨੂੰ ਜਨਮ ਦਿੱਤਾ ਇਹਨੇ।
ਹੂੰ
ਦੁੱਧ ਕਿੰਨਾ ਹੈ ਥੱਲੇ?
ਠੀਕ ਹੈ,
ਤੀਹ ਕਿਲੋ ਦੁੱਧ ਆ ਹੁਣ ਜੀ। ਇਹਨੂੰ ਸੂਈ ਨੂੰ ਛੇ ਕੁ ਦਿਨ ਹੋ ਗਏ ਆ।
ਠੀਕ ਹੈ।
ਤੋਰ ਪੁੱਤ।
ਰੇਟ ਕੀ ਰਹਿਣਾ ਇਹਦਾ?
ਰੇਟ ਇਹ ਵੈੜ ਦੇ ਦਾਂਗੇ ਜੀ ਆਪਾਂ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਜੀ।
ਇੱਕ ਪੰਤਾਲੀ ਦੀ। ਤੀਹ ਲੀਟਰ ਦੁੱਧ ਇਸ ਟਾਈਮ ਤੁਸੀਂ ਇੱਥੋਂ ਚੋ ਕੇ ਲੈ ਜਾਓ। ਤਾਜੀ ਸੂਈ ਵੀ ਹੈ, ਥੋੜੇ ਦਿਨਾਂ ਦੀ ਹਜੇ ਦੁੱਧ ਵਧੂਗੀ, ਫਿਟਿੰਗ ਵਾਲਾ ਹਵਾਨਾ।
ਦੁੱਧ ਵੱਧ ਨਾ ਮੰਨੇ ਕੋਈ, ਪੰਤਾਲੀ ਨਾ ਮੰਨੇ, ਪੰਜਾਹ ਨਾ ਮੰਨੇ ਜੀ, ਪੈਂਤੀ ਤੋਂ ਪਲੱਸ ਚਾਲੀ ਦੇ ਸੰਨ ਚ।
ਹੂੰ
ਤੁਸੀਂ ਬੋਡੀ weight ਦਾ ਦੇਖ ਲਓ, ਅਕਸਰ ਨੂੰ ਖੁਰਦੀ ਨਹੀਂ ਖੁਰਨਾ ਵੈੜ ਨੇ ਜੀ।
ਹੂੰ
ਖੁੱਲਾ ਡੁੱਲਾ ਜਿਹਾ ਕੱਢ ਦੂ ਗਾਂ, ਚੋਣੀ ਅਗਲੇ ਦੀ ਹਿੰਮਤ ਆ। ਪੈਰਾਂ ਪੂਰਾਂ ਦੀ ਬਹੁਤ ਸਾਫ਼ ਆ, ਚਾਰ ਦੰਦ ਆ। ਮਸ਼ੀਨ ਤੇ ਆਪਾਂ ਮਿਲਕਿੰਗ ਕਰਦੇ ਆ ਜੀ।
ਠੀਕ ਹੈ।
ਦੋ ਦਿਨ ਬੌਲੇ 'ਚ ਪਹਿਲਾਂ ਹੱਥੀਂ ਵੀ ਕੀਤੀ ਆ, ਬੇਨਸ ਕੱਢਣੀਆਂ ਸ਼ੁਰੂ ਕਰਤੀਆਂ।
ਹੂੰ
ਬਹੁਤ ਸੋਹਣਾ ਐਨੀਮਲ ਆ, ਕੱਦ ਕਾਠ ਵਾਲੀ, ਬੋਡੀ weight ਵਾਲੀ ਵੈੜ ਆ ਜੀ। ਮਗਰ ਵੀ ਬੱਚਾ ਬੱਚੀ ਆ ਬਹੁਤ ਸੋਹਣੀ।
ਸਹੀ ਹੈ। ਬੰਦ ਬਾਈ, ਜਿਹੜੀ ਲਾਸਟ ਉੱਤੇ ਹੈ ਖੁਸ਼ਦੀਪ?
ਇਹ ਬਾਈ ਕੱਲ ਸੂਈ ਆ, ਹਲਕੀ ਜੀ ਕ੍ਰਾਸ ਬਰੀਡ ਆ ਜਿੱਦਾਂ, ਤੇ ਇੱਕ ਬਹੁਤ ਪਲੱਸ ਪੁਆਇੰਟ ਆ, ਪੱਚੀ ਕਿਲੋ ਬੋਲੇ ਤੋਂ ਸਟਾਰਟਿੰਗ ਹੋਈ ਹੈ ਜੀ।
ਹੂੰ ਹੂੰ ਅੱਛਾ।
ਹਾਂ, ਬਹੁਤ ਰੇਅਰ ਚੀਜ਼ ਆ। ਇਧਰਲੇ ਪਾਸੇ ਆ ਕੇ ਇਹਦੇ ਮਾਰੋ ਕੈਮਰਾ, ਅਗਾੜੀ ਗੂੜੀ ਚ ਬੇਂਸ ਦੇਖੋ, ਇੰਨੀਆਂ ਸੁੰਦਰ ਕੱਢੀਆਂ। ਪਹਿਲਣਾ ਵੱਛੀਆਂ ਵਾਲਾ ਥਣ ਪਿਆ ਵੈੜ ਦਾ, ਸਰੀਰ ਦੇਖੋ, ਬਹੁਤ ਪਿਆਰਾ ਲੱਗਿਆ। ਰੇਟ ਇਹਦਾ ਬਿਲਕੁਲ ਜਾਇਜ਼ ਆ ਜੀ, ਇੱਕ ਲੱਖ ਵੀਹ ਹਜ਼ਾਰ ਰੁਪਏ ਦੀ। ਜਿਹੜੇ ਭਰਾ ਦੇ ਪਸੰਦ ਹੋਈ, ਦੋ ਟਾਈਮ ਆਪਦੀ ਮਿਲਕਿੰਗ ਕਰ ਲੈ। ਪੱਚੀ ਕਿਲੋ ਬੌਲੇ ਤੋਂ ਸਟਾਰਟਿੰਗ ਆ ਜੀ।
ਠੀਕ ਹੈ, ਬੱਚਾ ਦਿੱਤਾ ਨੇ?
ਬੱਚਾ ਜੀ।
ਲਿਆਈ ਬਈ।
ਐ ਲੱਤ ਚ ਹੀ ਰੱਸਾ ਬੱਚੇ ਦੇ ਵੀ। ਚੱਲ ਪੁੱਤ।
ਸੋ ਇੱਕ ਲੱਖ ਤੇ ਵੀਹ ਹਜ਼ਾਰ ਦੀ ਚੰਗੇ ਦੁੱਧ ਤੋਂ ਸ਼ੁਰੂਆਤ, ਢਾਂਚਾ ਸੋਹਣਾ ਹੈ, ਤਾਜੀ ਬਿਲਕੁਲ ਸੂਈ ਵੀ ਹੈ। ਦੱਸੋ ਹਵਾਨਾ ਤੁਸੀਂ ਇਹਦਾ ਹੁਣ ਵੀਡੀਓ 'ਚ ਦੇਖ ਹੀ ਰਹੇ ਹੋ।
ਤੀਹ ਕਿਲੋ ਦੁੱਧ ਜੀ ਖੁੱਲਾ ਡੋਲਾ ਮੰਨ ਕੇ ਚੱਲੋ ਵੀ ਪੰਜ ਸੱਤ ਕਿਲੋ ਇੱਥੋਂ ਇਹਨੂੰ ਵਧਣਾ ਕੋਈ ਖਾਸ ਗੱਲ ਨਹੀਂ ਹੈ, ਤਾਂ ਦੋ ਦਿਨ ਦੀ ਕੋਈ ਸੂਈ ਹੈ ਜੀ ਇਹ।
ਹੂੰ ਹੂੰ ਸੋ ਅੱਜ ਦੀ ਜਿਹੜੀ ਵੀਡੀਓ ਸੀ ਦੋਸਤੋ, ਇਹ ਨੌ ਨਗ ਅੱਜ ਤੁਹਾਨੂੰ ਦਿਖਾਤੇ ਹੈ। ਕਰਿਓ ਤਸੱਲੀ ਫੁੱਲ, ਜਿਹੜਾ ਵੀ ਪਸ਼ੂ ਜਚਿਆ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।